ਸਰ, ਇਹ ਜਿਹੜੀ ਪ੍ਰੋਬਲਮ ਪਈ ਆ, ਉੱਦਾਂ ਹੀਟ ਤੋਂ ਥੋੜ੍ਹੀ ਸ਼ੁਰੂ ਹੋਈ ਸੀ ਉੱਥੇ ਉਹਨਾਂ ਨੂੰ, ਅਤੇ ਚਲੋ ਬੱਚਿਆਂ ਨੇ ਇਲਾਜ ਵੀ ਬਹੁਤ ਕਰਾ ਤਾ, ਠੀਕ ਠਾਕ ਬੜਾ ਚੱਲਿਆ ਕੰਮ, ਅਤੇ ਉਹ ਐਮਰਜੈਂਸੀ ਟਿਕਟ ਵੀ ਲੈ ਕੇ ਉਹਨਾਂ ਨੂੰ ਉੱਥੇ ਪਲੇਨ 'ਚ ਬਿਠਾ ਲਿਆ। ਉਸ ਟਾਈਮ 'ਤੇ ਕੋਈ ਪ੍ਰੋਬਲਮ ਨਹੀਂ ਸੀਗੀ, ਅਤੇ ਬਸ ਪਲੇਨ ਦੇ ਵਿੱਚ ਹੀ ਬੈਠੇ ਬੈਠੇ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਵੀ ਫਲਾਈਟ ਜਿਹੜੀ ਵਾਪਸ ਆ ਗਈ। ਅਤੇ ਬੱਚੇ ਫਿਰ ਆਣ ਕੇ ਕਹਿੰਦੇ ਵੀ ਕੋਈ ਚੱਕਰ ਨਹੀਂ, ਸਾਨੂੰ ਮੰਮੀ ਦਾ ਇੰਨਾ ਵੀ ਪਤਾ ਲੱਗਾ ਵੀ ਉਹਨਾਂ ਨੂੰ ਉਹ ਗੈਸ, ਆਕਸੀਜਨ ਗੈਸ ਲਾਈ ਆ ਅਤੇ ਠੀਕ ਹੈ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਬਸ ਬਾਅਦ 'ਚ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੀ ਪਤਾ ਲੱਗਾ ਵੀ ਮੰਮੀ ਸਾਡਾ ਸਾਥ ਛੱਡ ਗਈ ਉੱਥੋਂ।
ਤਾਂ ਜਲੰਧਰ ਦੇ ਪਿੰਡ ਲੋਹਾਰਾਂ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਦੋ ਆਪਣੇ ਪੁੱਤਰਾਂ ਨੂੰ ਮਿਲ ਕੇ ਮਾਂ ਜਿਹੜੀ ਹੈਗੀ ਆ ਜਦੋਂ ਵਾਪਸ ਪੰਜਾਬ ਪਰਤ ਰਹੀ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦੀ ਅਚਨਚੇਤ ਮੌਤ ਦੀ ਖਬਰ ਜਦੋਂ ਪਰਿਵਾਰ ਦੇ ਵਿੱਚ ਪਹੁੰਚਦੀ ਹੈ ਤਾਂ ਪਰਿਵਾਰ ਨੂੰ ਜਿਹੜਾ ਹੈਗਾ ਬਹੁਤ ਵੱਡਾ ਸਦਮਾ ਲੱਗਦਾ। ਤਾਂ ਕਮਲਪ੍ਰੀਤ ਕੌਰ ਜੀ ਦੇ ਹਸਬੈਂਡ ਮੇਰੇ ਨਾਲ ਮੌਜੂਦ ਹੈਗੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨਾਲ ਦੁੱਖ ਸਾਂਝਾ ਕਰਦੇ, ਉਸ ਤੋਂ ਬਾਅਦ ਸਾਰੀ ਗੱਲਬਾਤ ਪੁੱਛਾਂਗੇ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਘਟਨਾ ਜਿਹੜੀ ਹੋਈ ਹੈਗੀ ਆ। ਭਾਜੀ, ਬਹੁਤ ਵੱਡਾ ਘਾਟਾ ਪੈ ਗਿਆ ਔਰ ਕਿਵੇਂ ਹੋਇਆ ਸਾਰਾ ਕੁਝ?
ਸਰ, ਇਹ ਜਿਹੜੀ ਪ੍ਰੋਬਲਮ ਪਈ ਆ, ਉੱਦਾਂ ਹੀਟ ਤੋਂ ਥੋੜ੍ਹੀ ਸ਼ੁਰੂ ਹੋਈ ਸੀ ਉੱਥੇ ਉਹਨਾਂ ਨੂੰ, ਅਤੇ ਚਲੋ ਬੱਚਿਆਂ ਨੇ ਇਲਾਜ ਵੀ ਬਹੁਤ ਕਰਾ ਤਾ, ਠੀਕ ਠਾਕ ਬੜਾ ਚੱਲਿਆ ਕੰਮ, ਅਤੇ ਉਹ ਐਮਰਜੈਂਸੀ ਟਿਕਟ ਵੀ ਲੈ ਕੇ ਉਹਨਾਂ ਨੂੰ ਉੱਥੇ ਪਲੇਨ 'ਚ ਬਿਠਾ ਲਿਆ। ਉਸ ਟਾਈਮ 'ਤੇ ਕੋਈ ਪ੍ਰੋਬਲਮ ਨਹੀਂ ਸੀਗੀ, ਅਤੇ ਬਸ ਪਲੇਨ ਦੇ ਵਿੱਚ ਹੀ ਬੈਠੇ ਬੈਠੇ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਵੀ ਫਲਾਈਟ ਜਿਹੜੀ ਵਾਪਸ ਆ ਗਈ ਮੁੜ ਕੇ ਏਅਰਪੋਰਟ ਦੇ ਉੱਤੇ। ਅਤੇ ਬੱਚੇ ਫਿਰ ਆਣ ਕੇ ਕਹਿੰਦੇ ਵੀ ਕੋਈ ਚੱਕਰ ਨਹੀਂ, ਸਾਨੂੰ ਮੰਮੀ ਦਾ ਇੰਨਾ ਵੀ ਪਤਾ ਲੱਗਾ ਵੀ ਉਹਨਾਂ ਨੂੰ ਉਹ ਗੈਸ, ਆਕਸੀਜਨ ਗੈਸ ਲਾਈ ਆ ਅਤੇ ਠੀਕ ਹੈ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਬਸ ਬਾਅਦ 'ਚ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੀ ਪਤਾ ਲੱਗਾ ਵੀ ਮੰਮੀ ਸਾਡਾ ਸਾਥ ਛੱਡ ਗਈ ਉੱਥੋਂ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਸੀ ਇਹਨਾਂ ਨੂੰ ਵਿਦੇਸ਼ ਗਿਆ ਨੂੰ?
ਦੇਸ਼ ਗਿਆ ਨੂੰ 4 ਮਹੀਨਿਆਂ ਤੋਂ ਉੱਤੇ ਸਮਾਂ ਹੋ ਗਿਆ ਸੀਗਾ ਜੀ, ਅਤੇ ਬਿਲਕੁਲ ਨੋਰਮਲ ਸੀਗੇ, ਉੱਥੇ ਕੋਈ ਗੱਲ ਨਹੀਂ ਸੀਗੀ। ਅਤੇ ਸਿਰਫ ਆਹ ਜਿਹੜੇ ਆ ਆਪਣੇ ਹੀਟ ਤੋਂ ਬਾਅਦ ਹੀ ਥੋੜ੍ਹਾ ਜਿਹਾ ਉਹਨੂੰ 10 ਕੁ ਦਿਨ ਤੋਂ ਪ੍ਰੋਬਲਮ ਸ਼ੁਰੂ ਹੋਈ ਸੀ ਇਹ ਜਿਹੜੀ ਆ। ਹਾਂਜੀ।
ਤੇ ਪਲੇਨ ਫਿਰ ਉਹਨਾਂ ਨੇ ਸੂਚਿਤ ਕੀਤਾ ਫੈਮਿਲੀ ਨੂੰ ਕਿਸ?
ਜਿਹੜਾ ਪਲੇਨ ਦੇ ਵਿੱਚ ਜੀ ਉਹਨੇ ਤਾਂ ਇਹ ਕਿਹਾ ਸੀਗਾ ਵੀ ਜਿਹੜੀ ਫਲਾਈਟ ਆ ਨੂੰ ਇਹਦੇ ਵਿੱਚ ਕੋਈ ਤਕਨੀਕੀ ਨੁਕਸ ਪੈ ਗਿਆ ਆ, ਅਤੇ ਇਸ ਕਰਕੇ ਫਲਾਈਟ ਜਿਹੜੀ ਆ ਵਾਪਸ ਟੋਰਾਂਟੋ ਏਅਰਪੋਰਟ 'ਤੇ ਆ ਰਹੀ ਆ। ਅਤੇ ਬੱਚਿਆਂ ਨੂੰ ਫਿਰ ਮੇਲ ਕੀਤੀ ਉਹਨੇ ਵੀ ਤੁਸੀਂ ਆਪਣੇ ਜਿਹੜੇ ਹੈਗੇ ਆ ਉਹਨਾਂ ਨੂੰ ਆਣ ਕੇ ਤੁਸੀਂ ਮਿਲ ਸਕਦੇ ਆ, ਵੀ ਜੇ ਤੁਸੀਂ ਘਰ ਖਾਣਾ ਤਾਂ ਲੈ ਜਾਓ, ਇਹੀ ਮੇਲ ਕੀਤੀ ਸੀ ਉਹਨੇ।
ਤਾਂ ਹੁਣ ਜਿਹੜੀ ਮ੍ਰਿਤਕ ਦੇਹ ਹੈਗੀ ਉਹਨਾਂ ਨੂੰ ਪੰਜਾਬ ਲਿਆਇਆ ਜਾ ਰਿਹਾ ਜਾਂ ਉੱਥੇ ਸੰਸਕਾਰ ਕਰ ਦਿੱਤਾ?
ਕੋਸ਼ਿਸ਼ ਜਿਹੜੀ ਤਾਂ ਇਹੀ ਆ ਵੀ ਪੰਜਾਬ ਦੇ ਲਿਆਉਣ ਦੀ ਆ, ਵੀ ਜੇ ਬਾਈ ਚਾਂਸ ਵਾਲੇ ਪੇਪਰ ਵਰਕ ਚੱਲ ਰਿਹਾ ਉੱਥੇ, ਜੇ ਪੇਪਰ ਵਰਕ ਸਹੀ ਸਲਾਮਤ ਹੋ ਗਿਆ ਤੇ ਫਿਰ ਉਹ ਬੱਚੇ ਦੇਖ ਲੈਣਗੇ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ, ਪਰ ਹਾਲੇ ਪ੍ਰੋਸੈਸ ਦੇ ਵਿੱਚ ਹੀ ਆ ਜੋ ਉਹਨਾਂ ਵੀ ਕੰਮ। ਹਾਂਜੀ ਹਾਂਜੀ।
ਤਾਂ ਇਸ ਸਾਡੇ ਨਾਲ ਕਮਲਪ੍ਰੀਤ ਕੌਰ ਜੀ ਦੇ ਹਸਬੈਂਡ, ਜਿਨ੍ਹਾਂ ਨੇ ਦੱਸਿਆ ਕਿ ਹੋ ਸਕਦਾ ਕਿ ਮ੍ਰਿਤਕ ਦੀ ਜਿਹੜੀ ਹੈ ਪੰਜਾਬ ਵੀ ਲਿਆਂਦੀ ਜਾ ਸਕਦੀ ਹੈ ਜਾਂ ਫਿਰ ਉਹਨਾਂ ਨੂੰ ਉੱਥੇ ਜਾ ਕੇ ਵੀ ਉਹਨਾਂ ਦਾ ਸੰਸਕਾਰ ਕੀਤਾ ਜਾਣਾ ਪੈ ਸਕਦਾ ਹੈ। ਤਾਂ ਹੁਣ ਜੇਕਰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਆ ਔਰ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹੀ ਜਿਹੜਾ ਹੈਗਾ ਸੋਗ ਦੀ ਲਹਿਰ ਦੇਖੀ ਜਾ ਰਹੀ ਹੈ। ਹੁਸਨ ਲਾਲ, PTC news, Jalandhar.